ਹਾਂਜੀ, ਸਤਿ ਸ਼੍ਰੀ ਅਕਾਲ ਜੀ। Truthway English School ਦੇ ਵਿੱਚ ਤੁਹਾਡਾ ਸਵਾਗਤ ਹੈ। ਇਹ ਇੰਸਟੀਚਿਊਟ ਦੇ ਥਰੂ ਮੈਂ ਪੰਜਾਬ ਦੇ ਹਜ਼ਾਰਾਂ ਸਟੂਡੈਂਟਸ ਨੂੰ ਬਹੁਤ ਹੀ ਘੱਟ ਟਾਈਮ ਦੇ ਵਿੱਚ ਇੰਗਲਿਸ਼ ਦੇ ਵਿੱਚ ਤਿਆਰ ਕਰ ਚੁੱਕਿਆ ਹਾਂ। ਇਹ ਇੰਸਟੀਚਿਊਟ ਨੂੰ ਤਿਆਰ ਕੀਤਾ ਸੀ ਸਪੈਸ਼ਲੀ ਉਹਨਾਂ ਸਟੂਡੈਂਟ ਦੇ ਲਈ ਜਿਨ੍ਹਾਂ ਦੀ ਇੰਗਲਿਸ਼ ਵੀਕ ਹੈ, ਜਾਂ ਉਹਨਾਂ ਦਾ punjab board ਰਿਹਾ ਹੈ, ਜਾਂ ਉਹ ਨੌਕਰੀ ਕਰਦੇ ਨੇ, ਉਹਨਾਂ ਕੋਲੇ ਸੈਂਟਰ ਤੇ ਜਾਣ ਦਾ ਟਾਈਮ ਹੈ ਨਹੀਂ। ਸੋ ਆਪਾਂ ਘਰੇ ਬਿਠਾ ਕੇ ਸਟੂਡੈਂਟਸ ਨੂੰ ਟੀਚ ਕਰਦੇ ਹਾਂ। ਸੋ ਸ਼ਾਮ ਨੂੰ ਆਪਣੇ ਬੈਚ ਚੱਲਦੇ ਨੇ ਸੱਤ ਵਜੇ ਤੋਂ ਲੈ ਕੇ ਸਾਢੇ ਦਸ ਵਜੇ ਤੱਕ, ਐਂਡ ਦਿਨੇ ਪਰਸਨਲ ਕਲਾਸਾਂ ਚੱਲਦੀਆਂ ਨੇ। ਸੋ ਅਗਰ ਤੁਸੀਂ ਪ੍ਰੋਪਰ ਇੰਗਲਿਸ਼ ਸਿੱਖਣੀ ਹੈ ਤਾਂ ਤੁਹਾਨੂੰ ਪ੍ਰੋਪਰ ਕਲਾਸ ਜੁਆਇਨ ਕਰਨੀ ਪਏਗੀ। ਪਰ ਇਸ ਚੈਨਲ ਤੇ ਆਪਾਂ ਫ੍ਰੀ ਆਫ ਕਾਸਟ ਵਰਡਸ the class start ਕੀਤੀ ਹੈ। ਸੋ ਤੁਹਾਨੂੰ ਡੇਲੀ ਆਪਾਂ ਪੰਜ ਵਰਡਸ ਸਿਖਾਇਆ ਕਰਾਂਗੇ ਵਿਦ ਮੀਨਿੰਗ, ਵਿਦ ਪ੍ਰੋਨੰਸੀਏਸ਼ਨ ਤੇ ਨਾਲ ਉਹਨਾਂ ਦੇ ਸੈਂਟੈਂਸ ਬਣਾ ਕੇ। ਸੋ ਵੀਹ ਪੱਚੀ ਮਿੰਟ ਲਗਾ ਕੇ ਆਪਾਂ ਤੁਹਾਡੇ ਲਈ ਇਹ ਵੀਡੀਓ ਤਿਆਰ ਕਰਦੇ ਹਾਂ। ਸੋ ਤੁਸੀਂ ਮੇਰਾ ਇੱਕ ਕੰਮ ਕਰਨਾ ਹੈ, ਅਗਰ ਤੁਹਾਨੂੰ ਇਹ ਵੀਡੀਓ ਇਨਫੋਰਮੇਟਿਵ ਲੱਗੇ ਤਾਂ ਤੁਸੀਂ ਆਪਣੇ WhatsApp status ਦੇ ਵਿੱਚ ਇੱਕ ਵਧੀਆ ਜਿਹਾ ਕਮੈਂਟ ਕਰਕੇ ਜ਼ਰੂਰ ਇਸ ਨੂੰ ਸ਼ੇਅਰ ਕਰਨਾ ਹੈ, ਐਂਡ ਵੀਡੀਓ ਪੂਰੀ ਹੋਣ ਤੇ ਇੱਕ ਵਧੀਆ ਜਿਹਾ ਕਮੈਂਟ ਜ਼ਰੂਰ ਕਰਨਾ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਤੇ ਕਲਿੱਕ ਕਰ ਲਓ ਤਾਂ ਕਿ ਮੈਂ ਕੋਈ ਵੀ ਵੀਡੀਓ ਅਪਲੋਡ ਕਰਿਆ ਕਰਾਂ ਤੁਹਾਨੂੰ ਉਸ ਦਾ ਨੋਟੀਫਿਕੇਸ਼ਨ ਮਿਲ ਜਾਇਆ ਕਰੇ। ਆਓ ਜੀ, ਹਾਂਜੀ, ਅੱਜ ਦੀ ਕਲਾਸ ਦਾ ਆਪਣਾ ਪਹਿਲਾ ਸ਼ਬਦ ਹੈ ਡਿਊ ਟੂ। ਡਿਊ ਟੂ ਹੁੰਦਾ ਦੇ ਕਰਕੇ, ਮਤਲਬ ਇਸ ਚੀਜ਼ ਦੇ ਕਰਕੇ ਇਹ ਹੋ ਗਿਆ। ਓਕੇ, ਸੋ ਇਹਦਾ ਸੈਂਟੈਂਸ ਆਪਾਂ ਬਣਾਉਣ ਲੱਗੇ ਹਾਂ। ਡਿਊ ਟੂ ਹਿਜ਼ ਕੇਅਰਲੈਸਨੈਸ, ਉਹ ਆਪਣੀ ਲਾਪਰਵਾਹੀ ਦੇ ਕਰਕੇ, he did not get success, ਉਸ ਨੂੰ ਆਪਣੀ ਲਾਪਰਵਾਹੀ ਦੇ ਕਰਕੇ ਸਕਸੈਸ ਨਹੀਂ ਮਿਲੀ। ਠੀਕ ਹੋ ਗਿਆ। ਉਸ ਤੋਂ ਬਾਅਦ ਭਾਵੇਂ, ਇਹਦਾ ਬਹੁਤ ਯੂਜ਼ ਹੈ। ਲਾਈਕ ਆਪਾਂ ਹੁਣ ਇਹਦਾ ਸੈਂਟੈਂਸ ਬਣਾਉਣ ਲੱਗੇ ਆਪਾਂ ਭਾਵੇਂ ਦਾ, ਥੋੜਾ ਬੈਕ ਕਰ ਲਈਏ। ਯਾ ਹਮ ਆਲਦੋ, ਭਾਵੇਂ, he is poor, ਭਾਵੇਂ ਉਹ ਪੂਅਰ ਹੈ, but he is intelligent, ਉਹ ਇੰਟੈਲੀਜੈਂਟ ਹੈ। ਇੱਥੇ ਨਾ ਆਪਾਂ ਜਿਹੜੀ ਐਡਵਾਂਸ ਇੰਗਲਿਸ਼ ਹੈ ਉਹਦੇ ਵਿੱਚ ਬਟ ਐਂਡ then ਦੀ ਥਾਂ ਤੇ ਕੋਮਾ ਲਗਾ ਦਿੰਦੇ ਹਾਂ, ਪਰ ਅਤੇ ਤਾਂ ਦੀ ਥਾਂ ਤੇ ਆਪਾਂ ਕੋਮਾ ਲਗਾ ਦਿੰਦੇ ਹਾਂ। ਠੀਕ ਹੈ ਜੀ। ਹਾਂਜੀ, ਇਹਦੇ ਦੋ ਮਤਲਬ ਨੇ। ਕਾਜ਼ ਦਾ ਮਤਲਬ ਹੁੰਦਾ ਕਾਰਨ, ਲਾਈਕ There are many causes, ਕਈ ਕਾਰਨ ਹਨ। There are many causes of ਜਾਂ behind this accident। ਕਹਿੰਦਾ ਇਸ ਐਕਸੀਡੈਂਟ ਦੇ ਪਿੱਛੇ ਕਈ ਕਾਜ਼ਸ ਹਨ, ਕਾਰਨ ਹਨ। ਠੀਕ ਹੈ। ਹਾਂਜੀ, ਇਸ ਤੋਂ ਬਾਅਦ ਐਜ਼ ਏ ਵਰਬ ਕਾਜ਼ ਨੂੰ ਆਪਾਂ ਕਿਵੇਂ ਯੂਜ਼ ਕਰਦੇ ਹਾਂ? ਲਾਈਕ it causes, ਇਹ ਕਾਜ਼ ਬਣਦਾ ਹੈ ਕਾਹਦਾ? ਪੋਲਿਊਸ਼ਨ ਦਾ। ਠੀਕ ਹੈ। It causes pollution, ਇਹ ਕਾਰਨ ਬਣਦਾ ਹੈ ਜਾਂ ਇਹ ਕਰਦਾ ਹੈ। ਹਾਂਜੀ, ਨੈਕਸਟ ਆਪਣਾ ਸ਼ਬਦ ਹੈ ਯੂਜ਼ਲੀ। ਇਹਦਾ ਮਤਲਬ ਹੁੰਦਾ ਅਕਸਰ, ਜੋ ਆਪਾਂ ਅਕਸਰ ਕੰਮ ਕਰਦੇ ਰਹਿੰਦੇ ਹਾਂ। Like I I usually go there, ਮੈਂ ਅਕਸਰ ਉੱਥੇ ਜਾਂਦਾ ਰਹਿੰਦਾ। ਠੀਕ ਹੈ। ਇਹ ਵੀ ਇੱਕ adverb ਹੈ। Adverb ਉਹ ਹੁੰਦਾ ਹੈ ਜਿਹੜਾ ਵਰਬ ਦੇ ਵਿੱਚ ਕੁਝ ਐਡ ਕਰਦੇ। ਲਾਈਕ ਗੋ ਕਿਵੇਂ ਜਾਂਦਾ ਹੈ? ਯੂਜ਼ਲੀ, ਅਕਸਰ। ਠੀਕ ਹੈ। ਸੋ ਹਾਂਜੀ, ਨੈਕਸਟ ਆਪਣਾ ਵਰਡ ਹੈ ਕਪਲ ਆਫ। ਕਪਲ ਆਫ ਦਾ ਮਤਲਬ ਹੁੰਦਾ ਹੈ ਬਹੁਤ। Like I have couple couple of hmm, dresses. Couple of ਨੂੰ ਆਪਾਂ ਮੈਨੀ ਵੀ ਲਿਖ ਸਕਦੇ ਹਾਂ ਤੇ ਲੋਟ ਆਫ ਵੀ ਲਿਖ ਸਕਦੇ ਹਾਂ। ਸੋ ਇਹ ਸੀ ਆਪਣੀ ਅੱਜ ਦੀ ਕਲਾਸ ਤੇ ਆਪਣੇ ਨੈਕਸਟ ਫਾਈਵ ਵਰਡਸ। ਅਗਰ ਤੁਹਾਨੂੰ ਇਹ ਵੀਡੀਓ ਇਨਫੋਰਮੇਟਿਵ ਲੱਗੀ ਤਾਂ ਤੁਸੀਂ ਮੇਰੇ ਦੋ ਕੰਮ ਕਰਨੇ ਨੇ। ਸਭ ਤੋਂ ਪਹਿਲਾਂ ਇੱਕ ਵਧੀਆ ਜਿਹਾ ਕਮੈਂਟ ਕਰਨਾ, ਉਸ ਤੋਂ ਬਾਅਦ ਲਿੰਕ ਨੂੰ ਕਾਪੀ ਕਰੋ ਤੇ ਆਪਣੇ WhatsApp status ਦੇ ਵਿੱਚ ਇੱਕ ਵਧੀਆ ਜਿਹਾ ਕਮੈਂਟ ਪਾ ਕੇ ਸ਼ੇਅਰ ਕਰ ਦਿਓ, ਤਾਂ ਕਿ ਜਿਨ੍ਹਾਂ ਨੂੰ ਵੀ ਇੰਗਲਿਸ਼ ਦੀ ਲੋੜ ਹੈ, ਜਿਨ੍ਹਾਂ ਦੀ ਇੰਗਲਿਸ਼ ਵੀਕ ਹੈ, ਵੈਸੇ ਤਾਂ ਹਰ ਇੱਕ ਸਟੂਡੈਂਟ ਨੂੰ ਅੱਜ ਦੇ ਟਾਈਮ ਦੇ ਵਿੱਚ ਇੰਗਲਿਸ਼ ਸਿੱਖਣੀ ਜ਼ਰੂਰੀ ਹੈ। ਸੋ WhatsApp ਦੇ ਵਿੱਚ ਸ਼ੇਅਰ ਕਰ ਦਿਓ। ਸੋ ਬੈਲ ਆਈਕਨ ਤੇ ਕਲਿੱਕ ਕਰ ਲਓ ਤਾਂ ਕਿ ਤੁਹਾਨੂੰ ਮੈਂ ਜਦੋਂ ਵੀ ਵੀਡੀਓ ਅਪਲੋਡ ਕਰਿਆ ਕਰਾਂ ਉਹਦਾ ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਇਆ ਕਰੇ। ਠੀਕ ਹੈ ਜੀ। ਇਹਦਾ ਆਪਾਂ ਤੁਹਾਨੂੰ ਪੀਡੀਐਫ ਵੀ ਪ੍ਰੋਵਾਈਡ ਕਰਾਂਗੇ। ਜਦੋਂ ਆਪਣੇ ਪੰਜਾਹ ਵਰਡਸ ਪੂਰੇ ਹੋ ਜਾਇਆ ਕਰਾਂਗੇ ਤਾਂ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਪੀਡੀਐਫ ਬਣਾ ਕੇ ਉਹਦਾ ਲਿੰਕ ਸ਼ੇਅਰ ਕਰਦਿਆ ਕਰੂੰਗਾ। ਠੀਕ ਹੈ ਜੀ। ਚਲੋ ਠੀਕ ਹੈ ਜੀ, ਨੈਕਸਟ ਵੀਡੀਓ 'ਚ ਮਿਲਦੇ ਹਾਂ ਨਵੇਂ ਵਰਡਸ ਦੇ ਨਾਲ। ਓਕੇ ਜੀ, thank you so much, take care and all the best.